ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। NAGRA PRODUCTION YouTube channel ਦੇਖਣ ਵਾਲੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ NAGRA PRODUCTION Facebook page ਨੂੰ ਫੋਲੋ ਕਰ ਲਓ ਬਾਈ, ਉਹਦੇ ਉੱਤੇ ਵੀ ਆਪਣੀਆਂ ਵੀਡੀਓ ਪੈਂਦੀਆਂ ਰਹਿੰਦੀਆਂ ਨੇ ਜੀ ਬਾਈ ਜੀ। ਤੇ ਅੱਜ ਆਪਾਂ ਫੇਰ ਲੈ ਕੇ ਆਏ 10 ਕਬੂਤਰ ਲੈ ਕੇ ਆਏ ਬਾਈ, ਵਿੱਚ ਕਬੂਤਰੀ ਨੇ ਵਿੱਚ ਕਬੂਤਰ ਆ ਬਾਈ ਜੀ। ਤੇ ਉਹੀ 300 ਦੇ ਹਿਸਾਬ ਨੂੰ ਦੇਣੇ ਆ ਬਾਈ ਜੀ। ਇਹਦੇ ਵਿੱਚ ਕੋਈ ਰੇਟ ਘੱਟਦਾ ਵੱਧਦਾ ਨਹੀਂ ਹੈਗਾ, 300 ਦੇ ਹਿਸਾਬ ਨੂੰ ਹੀ ਦੇਣੇ ਆ ਬਾਈ ਜੀ। ਕਬੂਤਰ ਬਹੁਤ ਚੰਗੇ ਹੈ ਤੇ ਬੱਚਿਆਂ ਖਾਤਰ ਜੋੜੇ ਲਾਉਣੇ ਆ, ਜੋੜੇ ਲਾ ਸਕਦੇ ਹੋ ਤੁਸੀਂ, ਠੀਕ ਹੈ। ਇਹਦੇ ਵਿੱਚ ਦੋ ਚਾਰ ਕਬੂਤਰ ਉੱਡਣ ਵਾਲੇ ਵੀ ਨੇ, ਜੇ ਉਡਾਉਣੇ ਆ ਤਾਂ ਉਡਾ ਵੀ ਸਕਦੇ ਹੋ ਬਾਈ ਜੀ, ਠੀਕ ਹੈ ਜੀ ਬਾਈ। ਚਲੋ ਕਰਦੇ ਆਪਾਂ ਸ਼ੌਂਕ ਕਰਾਉਣਾ ਤੁਹਾਨੂੰ ਕਬੂਤਰਾਂ ਦਾ, ਤੇ ਚੱਲਦੇ ਆਪਾਂ ਵੀਡੀਓ ਵੱਲ। ਚਲਾਉਣੇ ਆ ਬਾਈ ਆਪਾਂ, ਹੁਣ ਦਿਖਾਉਣਾ ਤੁਹਾਨੂੰ ਕਬੂਤਰ। ਇਹ ਆਹ ਕਬੂਤਰ ਆ ਬਾਈ ਜੀ, ਆਹ ਮਾਰ ਲਓ ਝਾਤ ਇੱਕ ਵਾਰੀ। ਬਾਕੀ ਆਪਾਂ ਤੁਹਾਨੂੰ ਦਿਖਾਉਣ ਲੱਗਾ ਪਹਿਲੀ ਚ ਇੱਕ ਕਬੂਤਰ। ਲਓ ਜੀ ਬਾਈ, ਕਬੂਤਰ ਦੇਖੋ ਤੁਸੀਂ, ਬਹੁਤ ਹੀ ਸ਼ਾਨਦਾਰ ਕਬੂਤਰ ਹੈ ਬਾਈ ਜੀ। ਚਿੱਟੀ ਅੱਖਾਂ ਬਾਈ, ਪੂਰੀ ਨੋਕ ਆ ਬਾਈ ਜੀ। ਵੱਡਾ ਕਬੂਤਰ ਆ, ਲਾਲ ਚੀਨਾ ਕਬੂਤਰ ਆ ਬਾਈ, ਠੀਕ ਹੈ ਬਾਈ ਜੀ, ਲਾਲ ਚੀਨਾ ਹੈ। ਦੇਖ ਸਕਦੇ ਹੋ ਤੁਸੀਂ, ਠੀਕ ਹੈ ਜੀ। ਇਹ ਮੌਜ ਆ ਬਾਈ ਜੀ, ਪੈਰਾਂ ਤੇ ਮੌਜ ਆ ਬਾਈ, ਊਂ ਲਾਲ ਚੀਨਾ ਹੈ। ਲਓ ਬਾਈ ਜੀ, ਕਰੋ ਚੈੱਕ ਕਬੂਤਰ ਦੀ ਖੜਾਣ ਫੜਾਣ ਚੈੱਕ ਕਰੋ, ਕਰਾਈ ਚੱਲਿਆ ਕਰੋ ਚੈੱਕ ਮਿੱਤਰਾ। ਲਓ ਬਾਈ ਜੀ, ਕਰਦੇ ਹਾਂ ਅਗਲਾ ਕਬੂਤਰ ਚੈੱਕ। ਖੱਟੀਆਂ ਅੱਖਾਂ ਨੇ ਬਾਈ ਜੀ, ਚਿੱਟੀ ਨੋਕ ਆ ਬਾਈ, ਖੱਟੀਆਂ ਅੱਖਾਂ ਚਿੱਟੀ ਨੋਕ ਆ, ਜਿਹਨੂੰ ਮੋਮੀ ਨੋਕ ਵੀ ਕਹਿੰਦੇ ਹੈਗੇ। ਖੱਟੀਆਂ ਅੱਖਾਂ ਦਾ ਬਾਈ ਕਬੂਤਰ ਆ ਬਾਈ ਜੀ। ਦੇਖੋ ਫਰਾਂ ਦੀ ਕੁਆਲਿਟੀ ਚੈੱਕ ਕਰੋ ਬਾਈ ਜੀ, ਠੀਕ ਹੈ ਜੀ ਬਾਈ। ਲਓ ਬਾਈ ਜੀ, ਇੱਧਰੋਂ ਵੀ ਚੈੱਕ ਕਰ ਲਓ। ਆਹ ਕੁਆਲਿਟੀ ਆ ਬਾਈ ਆਪਣੇ ਕਬੂਤਰਾਂ ਦੀ। 300 ਦੇ ਹਿਸਾਬ ਨੂੰ ਦੇਣੇ ਆ ਬਾਈ ਜੀ ਆਪਾਂ ਨੇ। ਕਰੋ ਜੀ ਪੰਜਿਆਂ ਦਾ ਸ਼ੌਂਕ ਬਾਈ, ਤੇ ਦਿਖਾਉਣੇ ਹੁਣ ਤੁਹਾਨੂੰ ਬਾਈ ਛੱਡ ਕੇ। ਲਓ ਬਾਈ ਜੀ, ਆ ਕੋਈ ਨਾ ਕੋਈ ਕਰ ਲਓ ਬਾਈ ਚੈੱਕ, ਕੱਲਾ ਕੱਲਾ ਕਬੂਤਰ ਚੈੱਕ ਕਰਾ ਦੇਣਾ ਹੈਗਾ, ਦੇਖਦੇ ਜਾਓ ਬਾਈ ਜੀ। ਲਓ ਬਾਈ ਜੀ, ਕਰੋ ਚੈੱਕ ਅਗਲਾ ਕਬੂਤਰ।
ਇੱਕ ਇਹ ਬਾਈ ਸਾਫ ਚਿੱਟਾ ਚਿੱਬਾ ਸਿਰਾ ਬਾਈ ਜੀ। ਇੱਕ ਅੱਖ ਕਾਲੀ ਆ ਬਾਈ ਇਹਦੀ, ਇੱਕ ਅੱਖ 'ਚ ਟੀਰ ਪੈਂਦਾ ਬਾਈ ਜੀ। ਚਿੱਟੀ ਨੋਕ ਆ ਬਾਈ, ਸਾਫ ਚਿੱਟਾ ਬਾਈ ਜੀ। ਲਓ ਬਾਈ, ਇਹਦੀ ਫਰਾਂ ਦੀ ਕੁਆਲਿਟੀ ਚੈੱਕ ਕਰੋ। ਠੀਕ ਹੈ ਜੀ, ਕਰੋ ਬਾਈ ਫਰਾਂ ਦੀ ਕੁਆਲਿਟੀ ਚੈੱਕ। 300-300 ਦੇ ਹਿਸਾਬ ਨੂੰ ਦੇਣੇ ਆ ਬਾਈ, ਕੋਈ ਘੱਟ ਵੱਧ ਹੋਣਾ ਹੀ ਨਹੀਂ ਬਾਈ ਜੀ। ਠੀਕ ਹੈ ਜੀ ਬਾਈ। ਲਓ ਬਾਈ ਜੀ, ਕਰੋ ਚੈੱਕ, ਕਰਾ ਦੇ ਵੀ ਚੈੱਕ ਜੋੜ ਤੇ। ਕੱਲਾ ਕੱਲਾ ਕਬੂਤਰ ਚੈੱਕ ਕਰਾ ਦੇ, ਖੜਾਣ ਫੜਾਣ ਚੈੱਕ ਕਰਾ ਦੇ ਕਬੂਤਰਾਂ ਦੀ। ਲਓ ਬਾਈ ਜੀ, ਮਦੀਨਾ ਆ ਗਈ, ਲਾਲ ਸਬਜ਼ੀ ਮਦੀਨਾ ਬਾਈ। ਠੀਕ ਹੈ ਬਾਈ ਜੀ, ਕਬੂਤਰੀ ਆ ਬਾਈ ਇਹ। ਤੇ ਖੱਟੀਆਂ ਅੱਖਾਂ, ਲਾਲ ਸਿਰਾ, ਪੂਰੀ ਨੋਕ ਆ ਬਾਈ ਜੀ। ਫਰ ਆ ਰਿਹਾ ਬਾਈ ਜੀ ਇਹਦੇ, ਲਾਸਟ ਲਾਸਟ ਕੰਨੀ ਆ ਰਹੀ ਆ ਬਾਈ ਜੀ। ਲਓ ਜੀ ਬਾਈ, ਕਰੋ ਪੰਜਿਆਂ ਦਾ ਸ਼ੌਂਕ ਬਾਈ, ਕਰ ਲਓ ਬਾਈ ਚੈੱਕ, ਕਰ ਲਓ ਬਾਈ ਜੀ ਚੈੱਕ। ਕੱਲਾ ਕੱਲਾ ਕਬੂਤਰ ਚੈੱਕ ਕਰਾ ਦੇਣਾ ਬਾਈ ਆਪਾਂ ਨੇ। ਲਓ ਬਾਈ ਜੀ, ਕਾਲੀ ਅੱਖਾਂ ਬਾਈ ਇੱਕ ਪਾਸੋਂ, ਇੱਕ ਪਾਸੋਂ ਖੱਟੀ ਅੱਖਾਂ ਬਾਈ, ਸਾਫ ਚਿੱਟਾ ਬਾਈ, ਚਿੱਟੀ ਨੋਕ ਆ ਬਾਈ ਜੀ। ਲਓ ਬਾਈ ਜੀ, ਇਹ ਵੀ ਤੁਹਾਨੂੰ ਦਿਖਾ ਦਿੰਦੇ ਆਹ ਦੇਖ ਲਓ, ਲਾਸਟ ਕੰਨੀ ਵੱਡੀ ਆ ਬਾਈ ਜੀ, ਤਾਂ ਤੁਸੀਂ ਆਪ ਹੀ ਦੇਖ ਲਓ ਵੀ ਕਬੂਤਰ ਕਿੰਨਾ ਕੁ ਚੰਗਾ ਹੋਊਗਾ ਬਾਈ। ਇਧਰੋਂ ਆ ਰਹੀ ਆ ਬਾਈ ਨਵੀਂ ਕੰਨੀ, ਆਹ ਕੰਨੀ ਆ ਰਹੀ ਆ ਬਾਈ ਲਾਸਟ, ਨਹੀਂ ਤਾਂ ਪ੍ਰੋਪਰ ਹੁੰਦੀ ਇਹ ਵੀ ਉੱਡੀ ਹੈ। ਤੇ ਆਹ ਦੇਖੋ ਇਹਦੀ ਪੂੰਛ ਬਾਈ, ਦਫਾੜ ਫੰਗ ਹੈਗਾ। ਲਓ ਜੀ ਬਾਈ, ਆਹ ਦਫਾੜ ਫੰਗ ਆ ਬਾਈ ਪੂੰਛ ਇਹਦੇ, ਜਿਹਨੂੰ ਦੂਮ ਚੀਰਾ ਬੋਲਦੇ ਬਾਈ, ਕਬੂਤਰ ਹੈ ਬਾਈ ਇਹ ਵੀ। ਲਓ ਬਾਈ ਜੀ, ਕਰੋ ਚੈੱਕ, ਪੰਜਿਆਂ ਦੀ ਕੁਆਲਿਟੀ ਚੈੱਕ ਕਰ ਲਓ ਬਾਈ। ਲਓ ਬਾਈ ਜੀ, ਦੇਖੋ ਕਬੂਤਰ, ਇੱਕ ਤੋਂ ਇੱਕ ਕਬੂਤਰ ਆ ਬਾਈ ਅੱਜ ਆਪਣੇ ਕੋਲ ਆਏ ਹੋਏ। ਕਰ ਲਓ ਬਾਈ ਚੈੱਕ ਕੱਲਾ ਕੱਲਾ ਕਬੂਤਰ। ਲਓ ਬਾਈ ਜੀ, ਇਹ ਵੀ ਨਰ ਆ ਬਾਈ, ਕਾਲੀਆਂ ਅੱਖਾਂ ਨੇ ਬਾਈ। ਠੀਕ ਆ ਬਾਈ, ਨੀਲੀਆਂ ਅੱਖਾਂ ਬਾਈ, ਕਾਲੀਆਂ ਨਹੀਂ ਹੈਗੀਆਂ, ਨੀਲੀਆਂ ਹੀ ਅੱਖਾਂ ਨੇ ਬਾਈ। ਨੀਲੀ ਹਰੀ ਜਿਹੀ ਭਮਕ ਮਾਰਦੀ ਆ ਬਾਈ ਇਹਦੀ ਅੱਖਾਂ 'ਚ, ਨੀਲੀ ਹਰੀ ਜਿਹੀ ਭਮਕ ਮਾਰਦੀ ਆ। ਸਾਫ ਚਿੱਟਾ ਬਾਈ ਕਬੂਤਰ ਆ ਬਾਈ ਜੀ, ਇਹਦੇ ਫੰਗ ਕੱਟੇ ਹੋਏ ਬਾਈ। ਲਓ ਬਾਈ ਜੀ, ਕਰੋ ਪੰਜਿਆਂ ਦਾ ਸ਼ੌਂਕ, ਕਰਾ ਬਾਈ ਚੈੱਕ ਕੱਲਾ ਕੱਲਾ। ਲਓ ਬਾਈ ਜੀ, ਅੱਖਾਂ ਉੱਖਾਂ ਚੈੱਕ ਕਰਾ ਦੇਣਾ।
ਲਓ ਬਾਈ ਜੀ, ਕਰੋ ਅਗਲਾ ਕਬੂਤਰ ਚੈੱਕ ਬਾਈ। ਕਾਲੀਆਂ ਅੱਖਾਂ ਨੇ ਬਾਈ, ਸਾਫ ਚਿੱਟਾ, ਚਿੱਟੀ ਨੋਕ ਆ ਬਾਈ। ਇਹਦੇ ਸਿਰ ਤੇ ਬਾਈ ਹਰਾ ਤੇ ਲਾਲ ਰੰਗ ਤਾਂ ਲੱਗਿਆ ਬਾਈ ਇਹ, ਕਿਉਂਕਿ ਇਹ ਹਰੀ ਤੇ ਲਾਲ ਛਤਰੀ ਦਾ ਕਬੂਤਰ ਆ ਬਾਈ ਇਹ। ਇਹਦੇ ਉਸ ਹਿਸਾਬ ਨਾਲ ਰੰਗ ਲਾਇਆ ਬਾਈ ਸਿਰ 'ਚ। ਠੀਕ ਆ ਬਾਈ ਜੀ, ਉਡਾਉਣਾ ਉਡਾ ਸਕਦੇ ਹੋ, ਬੱਚਿਆਂ ਤੇ ਲਾਉਣਾ ਬੱਚਿਆਂ ਤੇ ਲਾ ਸਕਦੇ ਹੋ ਬਾਈ ਜੀ। ਠੀਕ ਆ ਬਾਈ ਜੀ, ਇਹਦੇ ਉਸ ਹਿਸਾਬ ਨਾਲ ਸਿਰ ਤੇ ਰੰਗ ਲੱਗਿਆ ਬਾਈ। ਤੇ ਲਓ ਬਾਈ ਜੀ, ਕਰੋ ਚੈੱਕ ਕਬੂਤਰ। ਲਓ ਬਾਈ ਜੀ, ਕਰੋ ਚੈੱਕ ਕਬੂਤਰ। ਕਾਲੀਆਂ ਅੱਖਾਂ ਨੇ ਬਾਈ, ਚਿੱਟੀ ਨੋਕ ਆ ਬਾਈ, ਸਾਫ ਚਿੱਟਾ ਕਬੂਤਰ ਆ ਬਾਈ। ਲਓ ਬਾਈ ਜੀ, ਕਰ ਲਓ ਬਾਈ ਫਰਾਂ ਦਾ ਸ਼ੌਂਕ। ਤੇ ਆਹ ਲਓ ਜੀ, ਪੈਰ 'ਚ ਇਹਦੇ ਪੱਕੀ ਠੱਲ ਪਈ ਹੈ ਬਾਈ। ਠੀਕ ਹੈ ਜੀ ਬਾਈ, ਇਹਦੇ ਪੱਕੀ ਠੱਲ ਵੀ ਪਈ ਹੈ ਬਾਈ ਪੈਰ 'ਚ। ਲਓ ਜੀ, ਕਰੋ ਚੈੱਕ ਬਾਈ, ਕੱਲਾ ਕੱਲਾ ਕਬੂਤਰ ਚੈੱਕ ਕਰ ਲਓ ਬਾਈ, ਕੱਲਾ ਕੱਲਾ। ਲਓ ਬਾਈ ਜੀ, ਆਹ ਮਦੀਨ ਚੈੱਕ ਕਰੋ ਬਾਈ, ਕਬੂਤਰੀ ਆ ਬਾਈ, ਚਿੱਟੀਆਂ ਅੱਖਾਂ ਨੇ, ਲਾਲ ਸਿਰੀ ਆ ਬਾਈ, ਭੂਰੀ ਜਿਹੀ ਨੋਕ ਆ ਬਾਈ, ਕਾਲੀ ਭੂਰੀ। ਫਰਾਂ ਦੀ ਕੁਆਲਿਟੀ ਚੈੱਕ ਕਰ ਲਓ ਬਾਈ। ਤੇ ਆਹ ਲਓ ਜੀ, ਪੰਜਿਆਂ ਦੀ ਕੁਆਲਿਟੀ ਵੀ ਚੈੱਕ ਕਰ ਲਓ। ਇਹ ਮਦੀਨ ਹੈ ਬਾਈ ਜੀ, ਕਰ ਲਓ ਚੈੱਕ, ਕੱਲਾ ਕੱਲਾ ਕਬੂਤਰ ਚੈੱਕ ਕਰਾ ਦਿੰਦੇ ਆ ਬਾਈ ਤੁਹਾਨੂੰ। ਲਓ ਬਾਈ ਜੀ, ਲਾਸਟ ਮਦੀਨ, ਇਹ ਵੀ ਕਬੂਤਰੀ ਆ ਬਾਈ। ਇਹ ਵੀ ਲਾਲ ਸਿਰ ਦੀ ਆ ਬਾਈ, ਚਿੱਟੀਆਂ ਅੱਖਾਂ, ਲਾਲ ਸਿਰੀ ਤੇ ਭੂਰੀ ਜਿਹੀ ਨੋਕ ਆ ਬਾਈ। ਇਹਦੇ ਵੀ ਸਿਰ ਤੇ ਹਰਾ ਤੇ ਲਾਲ ਰੰਗ ਲੱਗਿਆ ਹੈ। ਤਾਂ ਇਸੇ ਛਤਰੀ ਦੀ ਆ ਬਾਈ ਇਹ, ਤਾਂ ਲਾਇਆ ਹੈਗਾ, ਕਿਉਂਕਿ ਕਬੂਤਰ ਕਈ ਵਾਰੀ ਕਾਫੀ ਆ ਜਾਂਦੇ ਨੇ, ਪਤਾ ਨਹੀਂ ਲੱਗਦਾ, ਤਾਂ ਕਰਕੇ ਫਿਰ ਮੈਂ ਸੱਤੀ ਰੰਗ ਲਾ ਦਿੰਦਾ ਬਾਈ। ਲਓ ਬਾਈ ਜੀ, ਫਰਾਂ ਦੀ ਕੁਆਲਿਟੀ ਵੀ ਚੈੱਕ ਕਰ ਲਓ। ਤੇ ਆਹ ਕਰੋ ਜੀ ਪੰਜਿਆਂ ਦੀ ਕੁਆਲਿਟੀ ਚੈੱਕ ਬਾਈ। ਲਓ ਬਾਈ ਜੀ, ਹੁਣ ਤੁਹਾਨੂੰ ਛੱਡ ਕੇ ਦਿਖਾ ਦਿੰਦੇ ਆਪਾਂ। ਲਓ ਬਾਈ, ਕਰੋ ਕੱਲਾ ਕੱਲਾ ਚੈੱਕ।
ਕਰੋ ਬਾਈ ਜੀ ਕੱਲਾ ਕੱਲਾ ਕਬੂਤਰ ਚੈੱਕ। ਲਓ ਜੀ, ਪਹਿਲਾਂ ਇੱਥੋਂ ਚੈੱਕ ਕਰਾ ਦਿੰਦੇ ਆਪਾਂ। ਕੱਲਾ ਕੱਲਾ ਕਬੂਤਰ ਚੈੱਕ ਕਰ ਲਓ ਬਾਈ, ਕੱਲਾ ਕੱਲਾ। ਠੀਕ ਹੈ ਜੀ ਬਾਈ, ਆਹ ਲਓ ਜੀ, ਬਾਕੀ ਆ ਬੈਠੇ ਆ। ਕਰ ਲਓ ਕੱਲਾ ਕੱਲਾ ਕਬੂਤਰ ਚੈੱਕ ਬਾਈ। ਠੀਕ ਆ ਬਾਈ ਜੀ। ਆਹ ਕਬੂਤਰ ਆਏ ਹੋਇਆ ਬਾਈ ਅੱਜ ਆਪਣੇ ਕੋਲ, ਤੇ ਜਿਹੜੇ ਪਹਿਲਾਂ ਕਬੂਤਰ ਪਾਏ ਸੀ ਉਹ ਵਿਕ ਗਏ ਬਾਈ। ਆਹ ਕਬੂਤਰ ਆਇਆ ਹੋਇਆ ਬਾਈ, 300 ਦੇ ਹਿਸਾਬ ਨੂੰ ਹੀ ਦੇਣੇ ਆ ਬਾਈ ਆਪਾਂ ਨੇ। ਲਓ ਜੀ, ਕੱਲਾ ਕੱਲਾ ਕਬੂਤਰ ਚੈੱਕ ਕਰ ਲਓ। ਤੇ ਇੱਕ ਵਾਰੀ ਦੇਖਦੇ ਹਾਂ ਜੇ ਥੱਲੇ ਉਤਰਨਗੇ, ਆਪਾਂ ਥੱਲੇ ਉਤਾਰ ਕੇ ਦੇ ਉੱਤੇ ਚੈੱਕ ਕਰਵਾ ਦਿੰਦੇ ਹਾਂ ਬਾਈ। ਲਓ ਬਾਈ। ਲਓ ਬਾਈ ਜੀ, ਕਰ ਲਓ ਕੱਲਾ ਕੱਲਾ ਕਬੂਤਰ ਚੈੱਕ ਬਾਈ। ਠੀਕ ਆ ਜੀ, ਖੜਾਉਣਾ ਫੜਾਉਣਾ ਚੈੱਕ ਕਰ ਲਓ ਕਬੂਤਰਾਂ ਦੀਆਂ। ਆਹ ਕਬੂਤਰ ਆਇਆ ਹੋਇਆ ਬਾਈ ਅੱਜ ਆਪਣੇ ਕੋਲ। ਠੀਕ ਹੈ ਜੀ, ਕਰੋ ਚੈੱਕ ਬਾਈ ਕੱਲਾ ਕੱਲਾ। 300-300 ਦੇ ਹਿਸਾਬ ਨੂੰ ਦੇਣੇ ਆ ਬਾਈ ਜੀ ਇਹ ਸਾਰੇ ਦੇ ਸਾਰੇ। 10 ਕਬੂਤਰ ਆ ਬਾਈ ਇਹ ਟੋਟਲ। ਇਹਦੇ ਵਿੱਚ ਤਿੰਨ ਚਾਰ ਮਦੀਨਾ ਨੇ ਬਾਈ, ਬਾਕੀ ਨਰ ਨੇ ਸਾਰੇ। ਇਹਦੇ ਵਿੱਚ ਹੈਗੀ ਆ ਬਾਈ ਇੱਕ, ਦੋ, ਤਿੰਨ ਮਦੀਨਾ ਨੇ ਬਾਈ, ਬਾਕੀ ਇਹ ਕਬੂਤਰ ਆ ਬਾਈ। ਇੱਕ ਤਾਂ ਆਹ ਸਿਰ ਤੇ ਰੰਗ ਲੱਗਾ, ਆਹ ਮਦੀਨਾ ਲਾਲ ਸਿਰੀ, ਇੱਕ ਉਹ ਪਿਛਲੀ ਲਾਲ ਸਿਰੀ ਮਦੀਨਾ, ਇੱਕ ਆਹ ਲਾਲ ਸਿਰੀ ਮਦੀਨਾ ਬਾਈ। ਠੀਕ ਆ ਬਾਈ, ਤਿੰਨੇ ਲਾਲ ਸਿਰੀਆਂ ਮਦੀਨਾ ਨੇ ਬਾਈ, ਤੇ ਬਾਕੀ ਆਹ ਨਰ ਨੇ ਬਾਈ। ਠੀਕ ਆ ਬਾਈ ਜੀ, ਕਰ ਲਓ ਬਾਈ ਕੱਲਾ ਕੱਲਾ ਚੈੱਕ। ਤੇ ਨਾਲੇ ਮੇਰਾ ਵੀਰਾ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਵੀਡੀਓ ਕਿੱਦਾਂ ਦੀ ਲੱਗੀ, ਕਬੂਤਰ ਕਿਵੇਂ ਲੱਗੇ, ਕਮੈਂਟਾਂ 'ਚ ਬਾਈ ਜ਼ਰੂਰ ਦੱਸਿਆ ਕਰੋ। ਠੀਕ ਹੈ ਬਾਈ ਜੀ, ਕਬੂਤਰ ਉਹੀ 300 ਦੇ ਹਿਸਾਬ ਨਾਲ ਦੇਣੇ, ਤੋਂ ਘੱਟ ਰੇਟ ਨਹੀਂ ਹੈਗਾ ਬਾਈ ਆਪਣਾ। ਠੀਕ ਹੈ ਜੀ, ਫੋਨ ਨੰਬਰ ਮੇਰਾ ਬਾਈ 8872801437, 8872801437 ਫੋਨ ਨੰਬਰ ਹੈ ਜੀ। ਤੇ NAGRA PRODUCTION Facebook page ਨੂੰ ਫੋਲੋ ਕਰ ਲਓ ਬਾਈ ਜੀ, ਤੇ NAGRA PRODUCTION YouTube channel ਨੂੰ ਕਰ ਲਓ ਸਬਸਕ੍ਰਾਈਬ, ਬੈਲ ਵਾਲਾ ਬਟਨ ਵੀ ਦੱਬ ਦਿਓ ਤਾਂ ਕਿ ਆਉਣ ਵਾਲੀਆਂ ਵੀਡੀਓਆਂ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਮਿਲਦੇ ਹਾਂ ਜਲਦ ਹੀ ਕੋਈ ਅਗਲੀ ਵੀਡੀਓ 'ਚ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।